ਮੈਂ ਬਦਮਾਸ਼ ਔਰ ਮੇਰਾ ਫੂਫਾ ਬਦਮਾਸ਼ ਔਰ ਮੇਰਾ ਭਾਈ ਬਦਮਾਸ਼ ਔਰ ਮੇਰਾ ਡੈਡੀ ਬਦਮਾਸ਼।
ਹੂੰ
ਮੈਂ ਤਾਂ ਕੀ ਜਾ ਨਹੀਂ ਰਿਹਾ ਔਰ ਮੈਂ ਵੀ ਉਹਨਾਂ ਕੀ ਗਿਆ ਲਵਾਂ, ਮੈਂ ਵੀ ਬਦਮਾਸ਼ ਹੀ ਬਣੂ ਬਾਈ।
ਹੂੰ ਅੱਗੇ ਤੇਰਾ ਸਕੂਲ ਚੋਂ ਕਿ- ਕਿਹੜੇ ਸਕੂਲ ਚ ਪੜ੍ਹਦਾ ਤੂੰ?
ਹੋਰ ਕੀ ਦੱਸ। ਸਰਕਾਰੀ ਮਾਂ।
ਕਿਹੜੀ ਕਲਾਸ ਚ ਪੜ੍ਹਦਾ?
ਉਹਦਾ ਵੀ ਲੈ ਲਾ।
ਸੱਤਵੀਂ।
ਆ ਆਹ ਕੌਣ ਆ ਤੇਰੇ ਨਾਲ?
ਆ ਮੇਰੀ ਮੰਡੀਰ ਆ, ਉਹ ਮੰਡੀਰ ਦੂਜੀ ਖੜੀ।
ਆਹੋ ਵੀ ਹੈ, ਉਹ ਜੱਕਦਾ ਹੈ। ਉਹ ਕੀ ਬਦਮਾਸ਼ੀ ਕਰੂ ਫਿਰ ਉਹ?
ਉਹ ਬਦਮਾਸ਼।
ਬਦਮਾਸ਼ੀ ਕਰੂਗਾ ਕਿ ਕਰ ਲੂਗਾ?
ਦਮ ਨਹੀਂ ਹੈਗਾ। ਆਲਾ ਆਸਲਾ ਫੜਨ ਜੋਗਾ ਨਹੀਂ ਦਮ ਹੈਗਾ।
ਦਮ ਨੇ।
ਯੋ ਦੇਖ।
ਹਾਂ ਹਾਂ, ਦੇਖ ਪੂਰਾ ਬੰਦਾ ਉਹ ਚੱਬ ਕੱਢਦਾ। ਇਹਦਾ ਨਾਂ ਕੀ ਹੈ ਤੇਰਾ?
ਮੇਰਾ ਤਪੇਸ਼ ਬਦਮਾਸ਼।
ਹੂੰ, ਤੇਰਾ ਦਾਦਾ ਕੀ ਕਰਦਾ ਰਿਹਾ?
ਦਾਦਾ ਦਾਦਾ ਮੇਰਾ ਫੌਜ ਮਾ, ਅਰੇ ਫੌਜ ਮਾ ਜਦ ਗਿਆ ਉਹ ਫਿਰ ਡਾਕੂ ਬਣ ਗਿਆ।
ਹੂੰ। ਰਫਲ ਲਿਆਇਆ? ਰਫਲ ਹੈਗੀ ਆ ਤੇਰੇ ਲਵੇ?
ਹੋਰ ਰਾਫਲ ਦੋ ਦੋ ਆ।
ਦੋ ਦੋ ਨੇ। ਚਲਾਈ ਆ ਕਦੇ ਤੈਂ?
ਹੋਰ।
ਸਹੇਲੀ ਹੈਗੀ ਆ ਤੇਰੀ ਕੋਈ?
ਦਨਾਲੀ ਸਹੇਲੀ ਦਾ ਤੂੰ ਪੁੱਛਣਾ।
ਸੇ- ਹਾਂਜੀ, ਪੁੱਛਦੇ ਨਹੀਂ। ਚੱਲ ਫਿਰ ਆਪਾਂ ਰਹਿਣੇ ਦਿੰਦੇ ਆ। ਕਾਲੇ, ਤੈਨੂੰ ਪਤਾ ਤੀ ਇਹਨਾਂ ਬਾਰੇ, ਆ ਹਥਿਆਰਾਂ ਬਾਰੇ ਕਦੇ?
ਨਹੀਂ ਬਾਈ, ਸਾਨੂੰ ਤਾਂ ਬਚਪਨ 'ਚ ਇਹ ਚੀਜ਼ਾਂ ਪਤਾ ਹੀ ਨਹੀਂ ਸੀ ਸਾਨੂੰ।
ਹਾਂ, ਹੁਣ ਦੇਖ ਲੈ ਫਿਰ।
ਸਾਡੇ ਤਾਂ ਹਥਿਆਰ ਕੀ ਤੇ ਪਤੰਗ ਪਤੰਗ, ਗੁੱਲੀ ਡੰਡਾ।
ਇਹਦਾ ਇਹਦੇ ਲਵੇ ਦੇਖ, ਚੱਲਦਾ ਇਹ?
ਹੈ?
ਚੱਲਦਾ ਇਹ?
ਹੋਰ ਉਹਨਾਂ ਨੂੰ ਪੁੱਛ।
ਚਲਾਈ ਮਾੜਾ ਜਿਹਾ।
ਆ ਪੁੱਛ ਉਹਨਾਂ ਤੋਂ ਇੱਕ ਵਾਰੀ।
ਨਹੀਂ ਤਾਂ
ਚੱਲਦਾ ਕਾਲੇ?
ਘੁਮਾ ਘੁਮਾ ਕੇ
ਚੱਲਦਾ
ਚਲਾ ਕੇ ਹੀ ਦਿਖਾ ਦੇ ਤੂੰ ਯਾਰ।
ਘੁਮਾ ਕੈਮਰਾ ਇੱਕ ਵਾਰੀ।
ਨਹੀਂ ਤੂੰ ਚਲਾ ਕੇ ਹੀ ਦਿਖਾ ਦੇ।
ਇਹੋ ਦੇਖ।
ਇਹ ਹਾਂ ਵੇ, ਤੂੰ ਦੇਖੀ ਬਾਬਾ ਕਿਤੇ। ਹਾਂ, ਵਾਹ ਬਈ ਵਾਹ।
ਐ ਚੱਲਦਾ।
ਨਹੀਂ, ਵੱਡਾ ਹੋ ਕੇ ਸੱਚੀ ਬਦਮਾਸ਼ੀ ਕਰਨੀ ਆ?
ਬਦਮਾਸ਼ੀ ਕੀ, ਡਾਕੂ ਬਣਾਂਗੇ।
ਕਿਹੜੇ ਕਾਲਜ ਦਾ ਪ੍ਰਧਾਨ ਬਣੇਗਾ?
ਜਿਹੜੇ ਮਰਜੀ, ਆਪਾਂ ਸਾਰੇ ਹੀ ਪ੍ਰਧਾਨ ਹੀ ਆ ਬਾਈ।
ਸਾਰਿਆਂ ਦਾ ਹੀ ਪ੍ਰਧਾਨ ਬਣੇਗਾ?
ਹੋਰ।
ਕਿਹੜੀ ਪਾਰਟੀ ਨਾਲ ਜੁੜਿਆ ਮੈਂ ਤੂੰ? ਸੋਪੂ ਨਾਲ? ਕਿਹੜੀ ਨਾਲ?
ਆਪਾਂ ਤਾਂ ਆਪਣੀ ਖੁਦ ਹੀ ਪਾਰਟੀ ਆ।
ਹਾਂ, ਖੁਦ ਹੀ ਬਣਾਵਾਂਗੇ।
ਹੋਰ।
ਆਹ ਤੇਰਾ ਦੋਸਤ ਫਿਰ ਤੇਰੇ ਨਾਲ ਸਾਥ ਤਾਂ ਦਿੰਦਾ ਨਹੀਂ। ਆਹ ਦਿੰਦਾ?
ਸਾ ਇਹ ਪੂਰਾ ਨਾਲ ਖੜਦਾ।
YouTube ਤੇ ਪਾ ਦਈਏ ਵੀਡੀਓ ਤੇਰੀ?
ਪਾ ਦੇ ਪਾ ਦੇ ਬਾਈ, ਜਿੱਧਰ ਮਰਜੀ।
ਪੱਕੀ ਗੱਲ ਆ?
ਪੱਕੀ ਗੱਲ ਆ।
ਫੇਮਸ ਕਰਦੀ ਆ ਤੈਨੂੰ?
ਹਾਂ ਹਾਂ।
ਚੱਲ ਫਿਰ ਕਰਦੇ ਆ, ਇੱਥੇ ਹੀ ਰੋਕ ਦਵਾਂ। ਇਹਦੇ 'ਚ ਕੀ ਪੈਂਦਾ ਏ?
ਕਿਸਮਾ ਗੋਲੀ ਗੋਲੀ ਪਵਾ।
ਸਰਲਾ ਗੋਲੀ ਪੈਂਦੀ ਹੈ। ਗੋਲੀ ਕਿਸੇ ਦੇ ਆਰ ਪਾਰ ਨਾ ਕਰਦੀ ਕਿਤੇ ਕਦੇ।
ਕਰਕੇ ਤਾਂ ਦਿਖਾ ਦਾਂਗੇ।
ਆਏ ਹਾਏ, ਪੜਾਕੇ ਵਜਾਉਂਦਾ ਫਿਰਦਾ ਤੂੰ ਤਾਂ।
ਹੋਰ।
ਬਦਮਾਸ਼ੀ ਤੇਰੀ ਚੱਲ ਜੂ ਖਰ ਮੁੰਡਿਆਂ ਦੇ।
ਹੋਰ।
ਆ ਨਾਲ ਸਾਥੀ ਜ਼ਰੂਰ ਰਹਿਣਗੇ ਇਹ ਸ਼ੁਰੂ ਤੋਂ ਐਂਡ ਤੱਕ?
ਜ਼ਰੂਰ ਨੇ।
ਜ਼ਰੂਰ ਨੇ।
ਪਹਿਲੀਆਂ ਤੋਂ ਨਾਲ ਨੇ ਮੇਰੇ।
ਪਹਿਲੀਆਂ ਤੋਂ ਨਾਲ ਜੇ- ਪਹਿਲੀਆਂ ਤੋਂ ਨਾਲ ਜਿਹੜੇ ਪੜ੍ਹੇ ਨੇ ਹੈ।
ਨਾ।
ਐਂ ਜੇ ਕਹਿੰਦਾ ਹੁੰਦਾ ਕੁਛ ਪਤਾ ਨਹੀਂ।
ਐਵੇਂ ਕਰੀ
ਆਉਂਦਾ ਗੀਤ? ਆਉਂਦਾ ਨਹੀਂ ਹੋਣਾ ਤੈਨੂੰ ਵੀ।
ਆਉਂਦਾ ਮੈਨੂੰ।
ਅੱਜ ਤੱਕ ਨਾਲ ਖੜੇ ਨੇ।
ਸੁਣਾ ਦੇ ਫਿਰ।
ਉਹੀ ਯਾਰ ਨੇ ਜੋ ਪਹਿਲੀਆਂ ਤੋਂ ਨਾਲ ਨੇ, ਉਹੀ ਅੜੀਆ ਤੇ ਉਹੀ
ਕੁੰਡੀ ਮੁੱਛ ਵੈਲੀ ਹੈ ਇਹ ਬੰਦਾ ਇਹਦਾ ਪੂਰਾ।
ਕੁੰਡੀ ਮੁੱਛ ਹੈ।
ਉਹਦਾ ਉਹ ਕਿਹੜਾ ਬਦਮਾਸ਼ ਆ? ਟਿੱਡਾ ਬਦਮਾਸ਼?
ਇਹ ਮੋਟੂ ਬਦਮਾਸ਼।
ਮੋਟੂ ਬਦਮਾਸ਼। ਇਹਦੇ ਲਵੇ ਤਾਂ ਨਹੀਂ ਰਿਵਾਲਵਰ?
ਕੀ?
ਇਹਦੇ ਲਵੇ ਰਿਵਾਲਵਰ ਤਾਂ ਨਹੀਂ ਹੈਗਾ? ਕਿ ਹਥਿਆਰ ਇੱਕੇ ਰੱਖਿਆ ਹੋਇਆ ਜੇ?
ਦਮ ਨਹੀਂ ਹੈਗਾ ਇਸ ਮਾਂ ਇਹ ਮੈਂ ਇਹ ਰਿਵਾਲਵਰ ਮੇਰੀ ਆ, ਇਹਨੂੰ ਮੈਂ ਦਿੰਦਾ।
ਦਮ ਨਹੀਂ। ਨਹੀਂ, ਤੂੰ ਇਹਨੂੰ ਦਿੰਦਾ, ਤੇਰਾ
ਇੱਕ ਦਿਨ ਲੈ ਕੇ ਆਇਆ ਇਹਨੂੰ ਜੰਗ ਮਾ, ਕੁਛ ਹੋਇਆ ਹੈ ਨਹੀਂ, ਸਾਲਾ ਭੱਜਿਆ ਆ।
ਤੇਰਾ ਸਾਥ ਤਾਂ ਦਿੰਦਾ। ਤੇਰਾ ਸਾਥ ਤਾਂ ਦਿੰਦਾ।
ਆ ਸਾਥ ਨਾਲ ਨਾਲ ਖੜਦਾ ਬਸ, ਹੋਰ ਕੁਛ ਨਹੀਂ ਕਰਦਾ।
ਆਹਾ।
ਇਹ ਸ਼ੋ ਪੀਸ ਨੂੰ ਰੱਖਿਆ ਹੋਇਆ।
ਇਹ
ਸੋਫੀ।
ਹਾਂ, ਤਾਂ ਸੌ ਪੀਸ ਬੜਾ।
ਆ ਜੀ ਜਦੋਂ ਮਰਜੀ।
ਐ ਇਹਨੂੰ ਤਿੰਨ ਚੱਕੀ ਹਥਿਆਰ ਨੂੰ।
ਐ ਬਈ।
ਕੈਮਰੇ 'ਚ ਨਹੀਂ ਆਉਂਦਾ ਪੂਰਾ, ਹੁਣ ਆਉਂਦਾ। ਐ ਐ ਪਰਾਂ ਨੂੰ ਕਰੀ, ਉਧਰ ਨੂੰ ਉਹਦੇ ਇਹ ਐ ਸਿੱਧਾ ਕਰ, ਸਿੱਧਾ ਉਧਰ ਨੂੰ ਰਿਵਾਲਵਰ ਤੇਰਾ। ਐ ਹਾਂ, ਇਹ ਲਾਵਾਂਗੇ ਨਾ ਫਿਰ ਤੇਰੀ ਫੋਟੋ ਕੱਟ ਕੇ। ਕਾਲੇ ਦੇਖ ਲੈ, ਤੈਂ ਵੀ ਲੈਣਾ ਪਿਸਤੌਲ?
ਦੂਰ ਆ ਸੀ ਇਹ ਕੰਮਾਂ ਤੋਂ ਬਾਈ।
ਫਿਰ ਇਹ ਬੰਦੇ ਤੇਰੇ ਲਵੇ ਮੰਨ ਲਾ ਤੇਰੇ ਗਾਹਕ ਨੇ ਇਹ।
ਇਹ ਗਾਹਕ ਕਸਟਮਰ ਨੇ।
ਕਸਟਮਰ ਨੇ ਤੇਰੇ। ਕਸਟਮਰ ਇਹਨੇ ਕਿ ਲੈ ਕੇ ਵੀ ਜਾਂਦੇ ਨੇ ਕੁਛ ਕਿ ਵੈਸੇ ਗੱਲਾਂ ਵਾਲੇ ਨੇ?
ਨਹੀਂ, ਦੁੱਧ ਦੱਧ ਲੈ ਕੇ ਜਾਂਦੇ ਨੇ।
ਅੱਛਾ, ਹੈਗਾ ਬੰਦਾ ਐ ਤਾਂ ਫਿਰ ਠੀਕ ਆ, ਠੀਕ ਆ।
ਇਹਨਾਂ ਨਾਲ ਮਾੜੀ ਮੋਟੀ ਜਾਣ ਪਛਾਣ ਰੱਖਣੀ ਪਊਗੀ ਨਾ, ਕਦੇ ਲੋੜ ਪੈ ਜਾ ਕਰੇ।
ਆਹੋ, ਜੇ ਕੋਈ ਕੰਮ ਅੜ ਗਿਆ ਕੋਈ ਕਢਾ ਤਾਂ ਦੇਣਗੇ।
ਕੰਮ ਅੜ ਗਿਆ ਫਿਰ ਇਹਨਾਂ ਨੂੰ ਫੋਨ ਮਾਰਦੇ।
ਆ ਜੀ ਬੁਲਾ ਲਈ ਕਦੇ ਜਾਂ ਜ਼ਮੀਨ ਜਮੂਨ ਦਾ ਮਸਲਾ। ਮੇਰਾ ਮੇਰੇ ਤਾਏ ਨੇ ਇੱਕ ਜ਼ਮੀਨਾਂ ਬਹੁਤ ਹੱਲ ਕਰਾਈਆਂ।
ਹਾਂ। ਵਾਹ।
ਬੈਲ ਆਈਕਨ ਸਾਰਾ ਕੁਝ ਜੋ ਬਾਈ ਕਰੇ ਉਹ ਕਰ ਦੋ ਬਸ।
ਕਮੈਂਟ।
ਕਮੈਂਟ ਅੱਛੇ ਅੱਛੇ ਕਰਿਓ, ਕਿਤੇ ਸਾਲੇ ਗਾਲਾਂ ਲਿਖ ਦੋ।